ਸੋ ਸੋਨੂੰ ਤੈਨੂੰ ਜਿਹੜਾ ਕਮੈਂਟ ਆਇਆ ਉਹਦਾ ਦੇ ਦੇ ਆਨਸਰ ਜੇ ਹੁਣ ਦੇਣਾ ਵੀ ਕਿੰਨੇ ਕੁ ਪੈਸੇ ਕਮਾ ਲੈਂਦਾ ਤੂੰ ਮਹੀਨੇ ਦੇ, ਦੱਸ ਦੇ ਹੁਣ। ਹੈਂ
ਬਣੇ ਜਾਂਦਾ ਵੀਰੇ
ਪੈਸੇ ਨਹੀਂ ਦੱਸਦੇ ਹੁੰਦੇ ਕਦੇ ਕਾ।
ਬੈ ਦਸ ਪੰਦਰਾਂ ਹਜ਼ਾਰ ਬਾਈ ਜੀ ਦੇਖ ਲਓ, ਕਹਿੰਦਾ ਮੈਂ ਕਮਾ ਲੈਂਦਾ ਵੀ ਹੁਣ ਮਹੀਨੇ ਦਾ।
ਚੌਦਾਂ ਪੰਦਰਾਂ ਹਜ਼ਾਰ ਰੁਪਈਆ।
ਬੰਦਿਆਂ ਦੀ ਲੋੜ ਆ।
ਹਾਂ, ਬੰਦਿਆਂ ਦੀ ਲੋੜ ਆ।
ਅੱਜ ਹੋ ਗਿਆ ਜੀ ਦਿਨ ਸ਼ਨੀਵਾਰ। ਜਿਵੇਂ ਕੱਲ ਤੁਸੀਂ ਦੇਖਿਆ ਆਪਾਂ ਗੁੱਦੋ ਜੀ ਲਾ ਰਹੇ ਤੇ ਕਪੋਤੋ ਕੰਧਾਂ ਨੂੰ, ਉਹ ਥੋੜੀ ਜਿਹੀ ਆਪਣੀ ਘਟ ਗਈ ਦੀ, ਉਹ ਚੱਕ ਕੇ ਲੈ ਕੇ ਆਉਣ ਲੱਗੇ ਆ ਅੱਜ ਆਪਾਂ ਮਾਰਕੀਟ ਚੋਂ। ਮਾਰਕੀਟ ਬਸ ਖੁੱਲਣੀ ਓ ਆ ਹਜੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਇਹ ਜਿਹੜੀਆਂ ਗੁੱਦੋਆਂ ਜੀ ਆਪਾਂ ਆਪਣੇ ਘਰ ਦੀਆਂ ਕੰਧਾਂ ਨੂੰ ਲਾਉਂਦੇ ਆ। ਇਹ ਅੰਦਰ ਵਾਲੀਆਂ ਵੱਖਰੀਆਂ ਹੁੰਦੀਆਂ, ਬਾਹਰ ਵਾਲੀਆਂ ਵੱਖਰੀਆਂ ਹੁੰਦੀਆਂ, ਕਾਫੀ ਤਰ੍ਹਾਂ ਦੀਆਂ। ਚਲੋ ਮਿਲਦੇ ਆ ਫਿਰ ਤੁਹਾਨੂੰ ਆਪਾਂ ਮਾਰਕੀਟ ਦੇ ਵਿੱਚ ਜਾ ਕੇ।
ਲੋਈ ਜਿਹੜਾ ਆਪਾਂ ਨੇ ਹੁਣ ਚੱਕੇ ਆ ਪੀਸ, ਉਹ ਆਹ ਵਾਲੇ ਆ। ਆਹ ਦੇਖੋ, ਆਹ ਵਾਲੇ ਪੀਸ ਆ ਉਹ। ਬਹੁਤ ਤਰ੍ਹਾਂ ਦੀ ਕਪੋਤੋ ਪਈ ਆ ਉਰੇ। ਆਹ ਦੇਖੋ, ਆਹ ਸਾਰੇ ਕੰਧਾਂ ਵਾਲਾ ਹੀ ਆ। ਆਹ ਵੀ ਚੀਜ਼ਾਂ ਲੱਗਦੀਆਂ, ਆਹ ਸਾਰਾ ਕੰਧਾਂ ਵਾਲਾ ਹੀ ਆ। ਲੈ ਆਹ ਦੋ ਕੁ ਰੁਪਏ ਦੇ ਪੀਸ ਸ਼ੁਰੂ ਹੋ ਜਾਂਦਾ ਆ। ਇੱਕ ਇੱਕ ਰੁਪਏ ਦਾ ਵੀ ਪਿਆ ਦੇਖੋ, ਇੱਕ ਸੱਤਰ ਦਾ, ਇੰਨੀ ਤਰ੍ਹਾਂ ਦੀ ਆ। ਲੋ ਜੀ, ਆਪਣੀ ਇੰਨੀ ਕੰਧ ਲੱਗ ਗਈ, ਸੋਨੂੰ ਨੇ ਸਿਰੇ ਲਾ ਛੱਡਿਆ ਕੰਮ। ਇੱਧਰ ਆਹ ਸਾਰੀ ਪਿਛਲਾ ਪਾਸਾ ਰਹਿੰਦਾ ਇੱਧਰ, ਬਾਕੀ ਇੱਧਰ ਕੇਦੇ ਦੇ ਪਿੱਛੇ ਆਪਣਾ ਕੇਦਾ ਲੱਗਦਾ ਇੱਧਰ, ਆਹ ਕੇਦੇ ਦੇ ਬੈਕ ਸਾਈਡ ਵਾਲਾ ਰਹਿੰਦਾ ਬਸ। ਆਹ ਸਾਰੀ ਲੱਗ ਗਈ, ਹੁਣ ਇਹਦੇ ਤੇ ਜਾਲੀ ਲੱਗਣੀ ਆ, ਫਿਰ ਉਹਤੇ ਪਰ ਪਲਸਤਰ ਹੋਣਾ। ਬਸ ਉੱਪਰ ਵਾਲਾ ਲਾਈਨ ਰਹਿ ਗਈ। ਤੇ ਇੱਧਰ ਮੁੰਡਾ ਪਰਮਿੰਦਰ ਵੀ ਆਇਆ ਹੋਇਆ ਆਪਣਾ ਚੱਕਲਾਂ ਵਾਲਾ। ਇੱਧਰ Sandeep ਲੱਗਿਆ ਪਾਈਪ ਪਾਉਣ। ਬਿਜਲੀ ਦੀ ਇੱਥੇ ਰੱਖਣੀ ਆ ਆਪਾਂ ਨੇ ਦੋ ਲਾਈਟਾਂ। ਇੱਧਰਲੇ ਪਾਸੇ ਵੀ ਪਰਮਿੰਦਰ ਰੱਖ ਦੇਣੀਆਂ ਦੋ, ਇੱਕ ਇੱਧਰ ਇੱਕ ਉੱਥੇ।
ਹਾਂ
ਦੋਏ ਆ ਹਨਾ, ਦੋ ਦੇ ਹੀ ਆ ਉਰੇ Sandeep ਹਨਾ।
ਹਾਂ ਹਾਂ, ਦੋ ਦੋ ਬਹੁਤ ਨੇ, ਬਾਹਲੀਆਂ ਵੀ ਕੀ ਕਰਨੀਆਂ ਨੇ ਬਾਹਰ।
ਨਹੀਂ, ਆਹ ਹੁਣ ਕੈਮਰੇ ਦੀ ਤਾਰ ਪਾਉਣੀ ਹੈ ਕਿ ਬਿਜਲੀ ਦੀ ਪਾਉਣੀ ਆ? ਕਾਹਦੀ ਪਾਉਣੀ ਹੈ ਤੂੰ ਕੈਮਰੇ ਦਾ?
ਇਹ ਤਾਂ ਬਹੁਤ ਲੱਗਾ।
ਇਹਦੇ ਵਿੱਚ ਜੇ ਬਿਜਲੀ ਦੀ ਤਾਰ ਪਾ ਲੈਂਦੇ
ਬਿਜਲੀ ਦੀ ਬਿਜਲੀ ਦੀ ਇੱਧਰ ਪਾਉਣੀ ਆ। ਹਾਂ,
ਮਾਰ ਕੇ ਕੱਟ ਲਾ, ਫਿਰ ਟੁੱਟੂਗੀ ਨਹੀਂ ਫਿਰ ਤਾਂ।
ਹੁਣ ਇਹਦੇ ਉੱਪਰ ਜਾਲੀ ਲਾ ਕੇ ਫਿਰ ਪੱਟੀ ਜੀ ਵੱਜਣੀ ਆ, ਫਿਰ ਉਹ ਤੇ ਬਾਅਦ ਪਲਾਸਟਰ, ਫਿਰ ਉਹ ਤੇ ਬਾਅਦ ਕਿਤੇ ਰੰਗ ਹੋਣਾ ਹਨਾ। ਤੁਹਾਨੂੰ ਕੰਮ ਹਜੇ ਤਿੰਨ ਚਾਰ ਹੱਥ ਵੱਜਣੇ ਇਹਦੇ ਪਰ।
ਲਾਈ ਉੱਥੇ ਹੋ ਜਾਣੀ ਇੱਕ ਲਾਈਟ ਆਪਣੀ, ਇੱਕ ਲਾਈਟ ਇੱਧਰ ਹੋ ਜਾਣੀ, ਤੇ ਇੱਧਰ ਹੋ ਗਿਆ ਹਾਂ ਆਪਣਾ ਕੈਮਰੇ ਵਾਲਾ ਪੁਆਇੰਟ। ਇੱਕ ਤਾਂ ਸਾਇਲੈਂਟ ਹੋ ਜਾਂਦੇ ਆ ਫਿਰ ਤੁਸੀਂ ਮੁੜ ਕੇ ਸਾਰੇ ਹੀ, ਜਦ ਮੈਂ ਵੀਡੀਓ ਹੀ ਖੋਲ ਲੈਂਦਾ
ਬਿਨਾਂ ਦੱਸੇ ਤੋਂ ਚਲਾ ਕਰ ਵੀਡੀਓ।
ਹੈ
ਮੈਂ ਬਹੁਤ ਵਾਰ ਕਿਹਾ ਵੀ ਤੈਨੂੰ ਵੀਡੀਓ
ਯਾਰ ਉੱਥੇ
ਹੈ।
ਅੱਜ ਦੋਨੇ ਨੂੰ ਹੋਣਾ ਮੈਂ ਤਾਂ
ਜੌਨੀ ਨੀ ਲਾਉਂਦਾ?
ਇੱਕ ਬੰਦਾ ਹੈਗਾ
ਜੌਨੀ ਦਾ ਫਰਾਂਸ ਘੁੰਮ ਰਿਹਾ ਹੁਣ, ਉਹਨੂੰ ਘੁੰਮ ਲੈਣ ਦੇ ਤੂੰ।
ਖਲੀਫਾ ਬੰਦਾ ਹੈਗਾ,
ਮੇਰੇ ਯਾਰ ਫੋਨ
ਆਇਆ ਤਾਂ ਫੋਨ ਉਹਦਾ?
ਉਹ ਸੌਂਦਾ ਹੀ ਆ। ਮੈਨੂੰ ਕਹਿੰਦਾ ਰਾਤ ਨੂੰ ਨੌ ਕੁ ਵਜੇ। ਤੁਸੀਂ ਵੀ ਉਦੋਂ ਕਰ ਦੇਣਾ ਜਦੋਂ ਬੰਦਾ ਕੋਈ ਦੇਖਦਾ ਹੋਵੇ।
ਸਵੇਰੇ ਕਰਿਆ ਤਾ ਉਹਨੇ ਯਾਰ, ਉਹ ਕਹਿੰਦਾ ਵਧਾਈਆਂ ਤੈਨੂੰ। ਮੈਂ ਕਿਹਾ ਬਾਈ ਤੈਨੂੰ ਵੀ।
ਅੱਛਾ ਅੱਛਾ, ਚੱਲ ਵਧੀਆ, ਇੰਜੋਇਮੈਂਟ ਵੀ ਜ਼ਰੂਰੀ ਆ ਯਾਰ।
ਇੱਥੇ ਰੇਂਜ ਰੂਟ ਤਾਂ ਫੁੱਲ ਆ ਨਾ,
ਰੇਂਜ ਹਾਂ ਸਹੀ ਆ ਰੇਂਜ।
ਸਾਡੇ ਨਹੀਂ ਹੈਗੀ ਉੱਥੇ ਰੇਂਜ ਬਿਲਕੁਲ ਵੀ।
ਰੇਂਜ ਰੇਂਜ ਠੀਕ ਰੇਂਜ ਠੀਕ ਠਾਕ ਜੀ ਹੋ ਜਾਣੀ ਆਪਣੇ
ਸਿੱਧੇ ਹੀ ਸਿੱਧੇ ਹੀ ਝੂਠ।
ਸਾਡੇ ਉੱਥੇ ਜਮਾ ਹੀ ਨਹੀਂ ਹੈਗੀ,
ਬਾਈ, ਆਪਣਾ ਬਾਈ ਬੂਈ ਫਾਈ ਤਾਂ ਹੁਣ ਚੱਲਦਾ ਹੀ ਐ ਤਾਂ।
ਸਾਡੇ ਨਹੀਂ ਹੈਗੀ ਉੱਥੇ ਬਿਲਕੁਲ ਵੀ ਰੇਂਜ। ਕਿੰਨਾ ਬਿੱਲ ਪਾਉਂਦਾ ਵਾਈਫਾਈ ਦਾ ਮਹੀਨੇ ਦਾ?
ਤੀਹ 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 ਮਹੀਨੇ ਦਾ।
ਮਹੀਨੇ ਦਾ ਤੀਹ।
ਹਾਂ,
ਸਾਡੇ ਨਹੀਂ ਹੈਗੀ ਰੇਂਜ ਉੱਥੇ ਅੰਦਰ, ਜਮਾ ਹੀ ਰੇਂਜ ਨਹੀਂ ਹੈਗੀ ਉੱਥੇ ਤਾਂ ਬਿਲਕੁਲ ਵੀ।
ਸੋ ਸੋਨੂੰ ਤੈਨੂੰ ਜਿਹੜਾ ਕਮੈਂਟ ਆਇਆ ਉਹਦਾ ਦੇ ਦੇ ਆਨਸਰ ਜੇ ਹੁਣ ਦੇਣਾ ਵੀ ਕਿੰਨੇ ਕ ਪੈਸੇ ਕਮਾ ਲੈਂਦਾ ਤੂੰ ਮਹੀਨੇ ਦੇ, ਦੱਸ ਦੇ ਹੁਣ। ਹੈਂ
ਬਣੇ ਜਾਂਦਾ ਵੀਰੇ
ਪੈਸੇ ਨਹੀਂ ਦੱਸੀ ਦੇ ਹੁੰਦੇ
ਬੈ
ਚੌਦਾਂ ਪੰਦਰਾਂ ਹਜ਼ਾਰ ਰੁਪਈਆ।
ਕਦੇ ਕਾ।
ਦਸ ਪੰਦਰਾਂ ਹਜ਼ਾਰ ਬਾਈ ਜੀ ਦੇਖ ਲਓ, ਕਹਿੰਦਾ ਮੈਂ ਕਮਾ ਲੈਂਦਾ ਵੀ ਹੁਣ ਮਹੀਨੇ ਦਾ।
ਬੰਦਿਆਂ ਦੀ ਲੋੜ ਆ।
ਹਾਂ, ਬੰਦਿਆਂ ਦੀ ਲੋੜ ਆ,
ਬੰਦੇ ਆ ਜਾਓ,
ਸੋਨੂੰ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ।
ਕੰਮ ਆਉਣਾ ਚਾਹੀਦਾ।
ਹਾਂ, ਕੰਮ ਆਉਣਾ ਚਾਹੀਦਾ ਹੈ ਨਾ ਪਰ। ਹਾਂ, ਬਗੈਰ ਵਾਲਾ ਕੰਮ ਵਾਲਾ ਐ ਤਾਂ ਆਪਾਂ ਲੱਗੇ ਹੋਏ ਹਾਂ ਨਾਲ।
ਹਾਂ, ਬਗੈਰ ਕੰਮ ਵਾਲਾ ਵੀ ਕੋਈ ਚੱਕਰ ਨਹੀਂ।
ਉਹਨਾਂ ਦਾ ਸਲਾਬ ਸਲੂਬ ਦਾ ਤਾਂ ਨਹੀਂ ਬਾਈ ਚੱਕਰ ਹੈਗਾ ਕੋਈ ਵੀ ਹੁਣ ਇਹਦੇ ਨਾਲ। ਹੈਂ,
ਸਲਾਬ ਤਾਂ ਫਿਰ ਜਿਵੇਂ ਹੁਣ ਤਿੰਨ ਪਰਤਾਂ ਤਾਂ ਚੜ ਜਾਣੀ ਇਹਦੇ ਪਰ, ਹੁਣ ਉਹ ਜਾਲੀ ਜੀ ਵੱਜ ਜਾਣੀ।
ਅਗਲਾ ਦੇਖੂਗਾ ਵੀ ਕੰਧ ਇੰਨੀ ਮੋਟੀ,
ਕੰਧ ਨਹੀਂ ਹੈਗੀਆਂ ਇਹ ਤਾਂ ਕਈਆਂ ਘਰਾਂ 'ਚ।
ਜਿਹੜੀਆਂ ਆਪਣੇ ਘਰ ਚ ਦੇਖਿਆ ਕਿੱਡੀ ਕਿੱਡੀਆਂ ਮੋਟੀਆਂ ਕੰਧਾਂ, ਜਿੱਥੇ ਹੁਣ ਅਸੀਂ ਰਹਿੰਦੇ ਹਾਂ, ਐਡੀ ਐਡੀਆਂ ਮੋਟੀਆਂ ਆ।
ਹਾਂ
ਬਾਈ ਤਾਂ ਦੇਖਿਆ
ਹਾਂ।
ਉਹ ਪੁਰਾਣੀਆਂ, ਜਿੰਨਾ ਪੁਰਾਣਾ ਇੱਥੇ ਉਹਨਾਂ ਸਾਲਾ।
ਪੁਰਾਣਾ।